ਪੰਜਾਬ ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਇਸ ਵੇਲੇ ਦੀ ਬਹੁਤ ਵੱਡੀ ਖਬਰ ਪੰਜਾਬ ਦੀ ਸਿਆਸਤ ਦੇ ਨਾਲ ਜੁੜੀ ਹੋਈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅਕਾਲੀ ਦਲ ਨੂੰ ਵੱਡਾ ਝਟਕਾ ਲੱਗਣ ਜਾ ਰਿਹਾ ਹੈ। ਹਰਦੀਪ ਸਿੰਘ ਡਿੰਪੀ ਢਿੱਲੋਂ, ਜੋ ਕਿ ਗਿੱਦੜਬਾਹਾ ਤੋਂ ਦੋ ਵਾਰ ਇਲੈਕਸ਼ਨ ਲੜੇ ਨੇ, ਹਲਕਾ ਹੈ, ਅਕਾਲੀ ਦਲ ਛੱਡਣ ਜਾ ਰਹੇ ਨੇ। ਤਾਂ ਵੱਡੀ ਖਬਰ ਇਸ ਵੇਲੇ ਦੀ ਨਿਕਲ ਕੇ ਸਾਹਮਣੇ ਆ ਰਹੀ ਹੈ। pro punjab tv ਦੇ ਨਾਲ ਉਹਨਾਂ ਦੇ ਕਲੋਜ਼ ਐਸੋਸੀਏਟ ਜੋ ਨੇ, ਉਹਨਾਂ ਦੇ ਨਾਲ ਸਾਡੀ ਗੱਲਬਾਤ ਹੋਈ ਹੈ ਔਰ ਉਹਨਾਂ ਨੇ ਕਨਫਰਮ ਕਰ ਦਿੱਤਾ ਇਸ ਖਬਰ ਨੂੰ। ਉਹਨਾਂ ਨੇ ਪੁਸ਼ਟੀ ਕੀਤੀ ਹੈ ਇਸ ਖਬਰ ਦੀ ਕਿ ਅੱਜ ਡਿੰਪੀ ਢਿੱਲੋਂ ਸ਼ਾਮ ਨੂੰ ਅਸਤੀਫਾ ਦੇ ਦੇਣਗੇ। ਅਕਾਲੀ ਦਲ ਤੋਂ ਅਸਤੀਫਾ ਦੇਣ ਜਾ ਰਹੇ ਨੇ ਡਿੰਪੀ ਢਿੱਲੋਂ। pro punjab tv ਤੇ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅਕਾਲੀ ਦਲ ਨੂੰ ਵੱਡਾ ਝਟਕਾ ਲੱਗ ਸਕਦਾ। ਹਾਲਾਂਕਿ ਸੁਖਬੀਰ ਸਿੰਘ ਬਾਦਲ ਹੁਣਾਂ ਦੇ ਨਾਲ ਪਿਛਲੇ ਦਿਨਾਂ 'ਚ ਇਰਦ ਗਿਰਦ ਚੱਲਦੇ ਹੋਏ ਨਜ਼ਰ ਆਏ ਡਿੰਪੀ ਢਿੱਲੋਂ, ਬਿਲਕੁਲ ਸਾਏ ਦੀ ਤਰ੍ਹਾਂ। ਜਦੋਂ ਜਦੋਂ ਸੁਖਬੀਰ ਬਾਦਲ ਗਿੱਦੜਬਾਹਾ ਦੇ ਵਿੱਚ ਗਏ ਤਾਂ ਡਿੰਪੀ ਢਿੱਲੋਂ ਹਮੇਸ਼ਾ ਨਾਲ ਨਜ਼ਰ ਆਉਂਦੇ ਸੀ, ਪਰ ਡਿੰਪੀ ਢਿੱਲੋਂ ਪਾਰਟੀ ਛੱਡਣ ਜਾ ਰਹੇ, ਇਸ ਦੇ ਪਿੱਛੇ ਦੀ ਬਹੁਤ ਵੱਡੀ ਵਜ੍ਹਾ ਜਿਹੜੀ ਹੈ ਉਹਨਾਂ ਨੇ ਸਾਨੂੰ ਦੱਸੀ ਹੈ ਜਿਹੜੀ ਫੋਨ ਤੇ, ਉਹ ਤੁਹਾਡੇ ਨਾਲ ਅਸੀਂ ਸਾਂਝੀ ਕਰਨ ਜਾ ਰਹੇ ਹਾਂ। ਜੋ ਕਲੋਜ਼ ਸੋਰਸ ਨੇ ਉਹਨਾਂ ਦੇ, ਜੋ ਕਲੋਜ਼ ਐਸੋਸੀਏਟ ਨੇ, ਪਰਿਵਾਰਕ ਮੈਂਬਰ ਨੇ, ਉਹਨਾਂ ਦੇ ਨਾਲ ਗੱਲਬਾਤ ਹੋਈ ਹੈ ਸਾਡੀ ਔਰ ਉਹਨਾਂ ਨੇ ਕਨਫਰਮ ਕੀਤਾ ਇਸ ਖਬਰ ਨੂੰ ਕਿ ਡਿੰਪੀ ਢਿੱਲੋਂ ਅੱਜ ਅਕਾਲੀ ਦਲ ਛੱਡਣ ਜਾ ਰਹੇ ਆ। ਵੱਡੀ ਖਬਰ ਸਾਂਝੀ ਕਰ ਰਹੇ ਹਾਂ ਤੁਹਾਡੇ ਨਾਲ, ਡਿੰਪੀ ਢਿੱਲੋਂ ਅੱਜ ਅਕਾਲੀ ਦਲ ਛੱਡ ਦੇਣਗੇ, ਸ਼ਾਮ ਨੂੰ ਅਸਤੀਫਾ ਦੇ ਦੇਣਗੇ ਡਿੰਪੀ ਢਿੱਲੋਂ। ਇਹ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ। ਹਾਲਾਂਕਿ ਜਦੋਂ ਅਸਤੀਫਾ ਆਏਗਾ ਡਿੰਪੀ ਢਿੱਲੋਂ ਦਾ, ਮੰਨਿਆ ਉਦੋਂ ਹੀ ਜਾਏਗਾ, ਪਰ ਉਹਨਾਂ ਦੇ ਬਿਲਕੁਲ ਕਲੋਜ਼ ਐਸੋਸੀਏਟ ਜੋ ਨੇ, ਪਰਿਵਾਰਕ ਮੈਂਬਰ ਨੇ, ਉਹਨਾਂ ਦੇ ਨਾਲ ਸਾਡੀ ਗੱਲ ਹੋਈ ਹੈ, ਉਹਨਾਂ ਨੇ ਪੁਸ਼ਟੀ ਕਰ ਦਿੱਤੀ ਹੈ। ਉਹਨਾਂ ਨੇ ਨਾਰਾਜ਼ਗੀ ਦੀ ਵਜ੍ਹਾ ਵੀ ਦੱਸੀ ਹੈ। ਉਹਨਾਂ ਨੇ ਕਿਹਾ ਕਿ ਅੱਜ ਸਵੇਰੇ ਸੁਖਬੀਰ ਸਿੰਘ ਬਾਦਲ ਹੁਣਾਂ ਦੇ ਨਾਲ ਮੀਟਿੰਗ ਹੋਈ ਹੈ। ਸੁਖਬੀਰ ਬਾਦਲ ਹੁਣਾਂ ਨੇ ਮੀਟਿੰਗ ਤੋਂ ਬਾਅਦ ਫਿਰ ਇਹ ਗੱਲ ਕਹੀ ਹੈ, ਟਿਕਟ ਦੇ ਬਾਰੇ ਜਦੋਂ ਚਰਚਾ ਹੋਈ ਜ਼ਿਮਨੀ ਚੋਣ ਨੂੰ ਲੈ ਕੇ, ਕਿਉਂਕਿ ਲਗਾਤਾਰ ਸੁਖਬੀਰ ਸਿੰਘ ਬਾਦਲ ਹੁਣਾਂ ਦੀ ਸਰਗਰਮੀ ਵੱਧ ਰਹੀ ਹੈ ਗਿੱਦੜਬਾਹੇ ਦੇ ਵਿੱਚ ਔਰ ਗਿੱਦੜਬਾਹੇ ਦੇ ਵਿੱਚ ਜਦੋਂ ਲਗਾਤਾਰ ਸੁਖਬੀਰ ਬਾਦਲ ਜਾਂਦੇ ਆ ਤਾਂ ਨਾਲ ਹੀ ਡਿੰਪੀ ਢਿੱਲੋਂ ਨਜ਼ਰ ਆਉਂਦੇ ਆ। ਤਾਂ ਅੱਜ ਜਦੋਂ ਸਵੇਰੇ ਮੀਟਿੰਗ ਹੋਈ ਹੈ ਸੁਖਬੀਰ ਸਿੰਘ ਬਾਦਲ ਹੁਣਾਂ ਦੇ ਨਾਲ, ਤਾਂ ਜਦੋਂ ਚਰਚਾ ਇਸ ਚੀਜ਼ ਦੇ ਉੱਪਰ ਹੋਈ ਕਿ ਟਿਕਟ ਨੂੰ ਲੈ ਕੇ, ਕਿ ਜਦੋਂ ਟਿਕਟ ਦੀ ਗੱਲ ਚੱਲੀ ਤਾਂ ਉਹਨਾਂ ਨੇ ਕਿਹਾ ਕਿ ਇਸ ਵਾਰ ਡਿੰਪੀ ਤੁਹਾਨੂੰ ਡਿੰਪੀ ਜੀ ਤੁਹਾਨੂੰ ਇਸ ਵਾਰ ਟਿਕਟ ਨਹੀਂ ਦਿੱਤੀ ਜਾਏਗੀ। ਤਾਂ ਉਹਨਾਂ ਨੇ ਕਿਹਾ ਕਿ ਬਾਦਲ ਸਾਹਿਬ ਤੁਸੀਂ ਇਲੈਕਸ਼ਨ ਲੜ ਲਓ। ਇਹ ਜਿਹੜੀ ਗੱਲ ਉਹਨਾਂ ਨੇ ਸਾਨੂੰ ਦੱਸੀ ਹੈ, ਉਹ ਅਸੀਂ ਗੱਲ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਹ ਜਿਹੜੀ ਗੱਲਬਾਤ ਦਾ ਜਿਹੜਾ ਜਿਹੜੀ ਜਾਣਕਾਰੀ ਸੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਉਹਨਾਂ ਨੇ ਜਿਵੇਂ ਜਿਵੇਂ ਦੱਸੀ ਹੈ ਉਹ ਗੱਲ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹਾਲਾਂਕਿ ਇਸ ਤਰ੍ਹਾਂ ਦੀ ਚਰਚਾ ਵੀ ਸੀਗੀ ਪਿਛਲੇ ਦਿਨ ਵੀ ਕਿ ਪਿਛਲੇ ਦਿਨ ਮੀਟਿੰਗ ਵੀ ਹੋਈ ਹੈ ਆਮ ਆਦਮੀ ਪਾਰਟੀ ਦੇ ਨਾਲ ਡਿੰਪੀ ਢਿੱਲੋਂ ਹੋਣਾ ਦੀ। ਇਸ ਤਰ੍ਹਾਂ ਦੀ ਚਰਚਾ ਨੂੰ ਹਾਲਾਂਕਿ ਉਹਨਾਂ ਨੇ ਖਾਰਜ ਕੀਤਾ ਸੀ, ਪਰ ਅੱਜ ਜਿਹੜੇ ਉਹਨਾਂ ਦੇ ਪਰਿਵਾਰਕ ਮੈਂਬਰ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਸਵੇਰੇ ਜਦੋਂ ਸੁਖਬੀਰ ਸਿੰਘ ਬਾਦਲ ਹੋਣਾ ਦੇ ਨਾਲ ਸਾਡੀ ਮੀਟਿੰਗ ਹੋਈ, ਮੀਟਿੰਗ ਤੋਂ ਬਾਅਦ ਫਿਰ ਚਰਚਾ ਹੋਈ ਟਿਕਟ ਨੂੰ ਲੈ ਕੇ, ਕਿਉਂਕਿ ਜ਼ਿਮਨੀ ਚੋਣਾਂ ਆਉਣ ਜਾ ਰਹੀਆਂ ਨੇ, ਕਦੇ ਵੀ ਕਿਸੇ ਵੇਲੇ ਵੀ ਐਲਾਨ ਹੋ ਸਕਦਾ ਹੈ। ਪੰਜਾਬ 'ਚ ਚਾਰ ਜ਼ਿਮਨੀ ਚੋਣਾਂ ਹੋਣੀਆਂ, ਉਹਨਾਂ 'ਚੋਂ ਗਿੱਦੜਬਾਹਾ ਦੀ ਇੱਕ ਵੀ ਸੀਟ ਦੇ ਉੱਪਰ ਵੀ ਇਲੈਕਸ਼ਨ ਹੋਣੇ ਆ। ਤਾਂ ਜਦੋਂ ਟਿਕਟ ਨੂੰ ਲੈ ਕੇ ਚਰਚਾ ਹੋਈ ਤਾਂ ਫਿਰ ਡਿੰਪੀ ਢਿੱਲੋਂ ਨੂੰ ਨਾ ਹੋਈ ਜਦੋਂ, ਤਾਂ ਉਹਨਾਂ ਨੇ ਕਿਹਾ ਕਿ ਬਾਦਲ ਸਾਹਿਬ ਫਿਰ ਤੁਸੀਂ ਲੜ ਲਓ, ਅਸੀਂ ਤੁਹਾਡੇ ਨਾਲ, ਤਨੋ ਮਨੋ ਧਨੋ ਅਸੀਂ ਤੁਹਾਡੇ ਨਾਲ। ਔਰ ਉਸ ਤੋਂ ਬਾਅਦ ਫਿਰ ਕਿਹਾ ਕਿ ਮੈਂ ਵੀ ਇਲੈਕਸ਼ਨ ਨਹੀਂ ਲੜ ਰਿਹਾ। ਤਾਂ ਫਿਰ ਉਹਨਾਂ ਨੇ ਕਿਹਾ ਕਿ ਤੀਜਾ ਕੌਣ ਹੋ ਤੀਜਾ ਕੌਣ ਹੈ ਬੰਦਾ, ਤੀਜੀ ਕਿਸ ਨੂੰ ਟਿਕਟ ਦਿੱਤੀ ਜਾ ਰਹੀ ਹੈ। ਤਾਂ ਜ਼ਿਕਰ ਕਹਿੰਦੇ ਮਨਪ੍ਰੀਤ ਬਾਦਲ ਹੁਣਾਂ ਦਾ ਵੀ ਛਿੜਿਆ ਸੀਗਾ। ਮਨਪ੍ਰੀਤ ਬਾਦਲ ਹੁਣਾਂ ਦਾ ਜ਼ਿਕਰ ਛਿੜਨ ਤੋਂ ਬਾਅਦ ਫਿਰ ਡਿੰਪੀ ਢਿੱਲੋਂ ਕਿਨਾਰਾ ਕਰਨ ਲੱਗੇ, ਫਿਰ ਡਿੰਪੀ ਢਿੱਲੋਂ ਨਾਰਾਜ਼ ਹੋਏ ਇਸ ਗੱਲ ਨੂੰ ਲੈ ਕੇ। ਹੁਣ ਸਵਾਲ ਇਹ ਹੈ ਕਿ ਕੀ ਮਨਪ੍ਰੀਤ ਬਾਦਲ ਵਾਪਸੀ ਕਰਨਗੇ ਜਾਂ ਕਿਸੇ ਹੋਰ ਤਰੀਕੇ ਨਾਲ ਸਪੋਰਟ ਉਹਨਾਂ ਨੂੰ ਕੀਤਾ ਜਾ ਸਕਦਾ। ਤਾਂ ਵੱਡੀ ਖਬਰ ਲਗਾਤਾਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਹ ਇੰਟਰਨਲ ਜਿਹੜੀ ਗੱਲਬਾਤ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਸਾਡੇ ਨਾਲ ਸਾਂਝੀ ਕੀਤੀ ਹੈ, ਉਹ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਅੱਜ ਡਿੰਪੀ ਢਿੱਲੋਂ ਸ਼ਾਮ ਨੂੰ ਅਕਾਲੀ ਦਲ ਛੱਡ ਦੇਣਗੇ, ਇਹ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਆ ਰਹੀ ਹੈ। ਹਾਲਾਂਕਿ ਉਹਨਾਂ ਨੂੰ ਮਨਾਉਣ ਦੀਆਂ ਵੀ ਕੋਸ਼ਿਸ਼ਾਂ ਲਗਾਤਾਰ ਚੱਲ ਰਹੀਆਂ ਨੇ, ਕਿਉਂਕਿ ਡਿੰਪੀ ਢਿੱਲੋਂ ਉਹ ਲੀਡਰ ਹੈ ਜਿਨ੍ਹਾਂ ਦਾ ਪੂਰਾ ਦਬਦਬਾ ਆਪਣੇ ਇਲਾਕੇ ਦੇ ਵਿੱਚ, ਔਰ ਜਦੋਂ ਆਮ ਆਦਮੀ ਪਾਰਟੀ ਦੀ ਪੂਰੀ ਹਨੇਰੀ ਪੰਜਾਬ ਦੇ ਵਿੱਚ ਵਗੀ ਔਰ ਉਦੋਂ ਡਿੰਪੀ ਢਿੱਲੋਂ ਬਾਰਾਂ ਤੇਰਾਂ ਸੌ ਵੋਟਾਂ ਦੇ ਨਾਲ ਹਾਰੇ। ਜੇ ਇੱਕ ਦੋ ਕੈਂਡੀਡੇਟ ਹੋਰ ਜਿਹੜੇ ਛੋਟੇ ਕੈਂਡੀਡੇਟ ਸੀ, ਸ਼ਾਇਦ ਹਾਲਾਂਕਿ ਚੋਣ ਲੜਨ ਵਾਲੇ ਸਾਰੇ ਇੱਕੋ ਜਿਹੇ ਹੁੰਦੇ ਆ, ਪਰ ਜੇ ਉਹ ਨਾ ਉਹ ਵੋਟਾਂ ਉਧਰ ਨੂੰ ਭੁਗਤ ਜਾਂਦੀਆਂ ਤਾਂ ਡਿੰਪੀ ਢਿੱਲੋਂ ਚੋਣ ਪੱਕਾ ਜਿੱਤ ਜਾਂਦੇ, ਪਰ ਡਿੰਪੀ ਢਿੱਲੋਂ ਚੋਣ ਹਾਰ ਗਏ ਸੀਗੇ। ਪਰ ਅੱਜ ਸ਼ਾਮ ਨੂੰ ਡਿੰਪੀ ਢਿੱਲੋਂ ਅਸਤੀਫਾ ਦੇ ਦੇਣਗੇ, ਇਹ ਜਾਣਕਾਰੀ ਹੈ ਸਾਡੇ ਤੱਕ ਨਿਕਲ ਕੇ ਸਾਹਮਣੇ ਆਈ। ਉਹਨਾਂ ਦੇ ਪਰਿਵਾਰਕ ਮੈਂਬਰ ਨੇ ਜਿਹੜੀ ਜਾਣਕਾਰੀ ਸਾਂਝੀ ਕੀਤੀ ਹੈ, ਕਿਉਂਕਿ ਉਹਨਾਂ ਦੇ ਨਾਲ ਜਦੋਂ ਸਾਡੀ ਗੱਲਬਾਤ ਹੋਈ, ਕਨਫਰਮ ਕਰਨ ਦੇ ਲਈ ਅਸੀਂ ਖਬਰ ਨੂੰ ਫੋਨ ਉਹਨਾਂ ਨਾਲ ਉਹਨਾਂ ਦੇ ਨਾਲ ਗੱਲਬਾਤ ਕੀਤੀ ਔਰ ਉਸ ਤੋਂ ਬਾਅਦ ਫਿਰ ਉਹਨਾਂ ਨੇ ਕਨਫਰਮ ਕੀਤਾ ਕਿ ਅੱਜ ਸ਼ਾਮ ਨੂੰ ਬਾਈ ਜੀ ਅਸਤੀਫਾ ਦੇ ਦੇਣਗੇ। ਬਾਈ ਜੀ ਹੁਣ ਹੁਣੀ ਜੋ ਨੇ ਉਹ ਅੱਜ ਸ਼ਾਮ ਨੂੰ ਅਕਾਲੀ ਦਲ ਛੱਡਣ ਜਾ ਰਹੇ ਆ, ਇਹ ਇਹ ਗੱਲ ਉਹਨਾਂ ਨੇ ਸਾਡੇ ਨਾਲ ਸਾਂਝੀ ਕੀਤੀ ਹੈ। ਨਾਲ ਹੀ ਪਿੱਛੇ ਦੀ ਵਜ੍ਹਾ ਜਦੋਂ ਜਾਣਨ ਦੀ ਕੋਸ਼ਿਸ਼ ਕੀਤੀ ਮੈਂ ਉਹਨਾਂ ਨਾਲ ਗੱਲਬਾਤ ਦੌਰਾਨ, ਤਾਂ ਉਹਨਾਂ ਨੇ ਇਹ ਪੂਰਾ ਵੇਰਵਾ ਦੱਸਿਆ, ਉਹਨਾਂ ਨੇ ਦੱਸੀ ਹੈ ਪੂਰੀ ਵਜ੍ਹਾ। ਉਹਨਾਂ ਨੇ ਕਿਹਾ ਕਿ ਜਦੋਂ ਟਿਕਟ ਨੂੰ ਲੈ ਕੇ ਚਰਚਾ ਚੱਲ ਰਹੀ ਸੀਗੀ, ਸੁਖਬੀਰ ਸਿੰਘ ਬਾਦਲ ਜੋ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੈ, ਉਹਨਾਂ ਦੇ ਨਾਲ ਜਦੋਂ ਗੱਲਬਾਤ ਟਿਕਟ ਨੂੰ ਲੈ ਕੇ ਅਸੀਂ ਸ਼ੁਰੂ ਕੀਤੀ ਤਾਂ ਫਿਰ ਉਹਨਾਂ ਨੇ ਕਿਹਾ ਕਿ ਡਿੰਪੀ ਟਿਕਟ ਇਸ ਵਾਰ ਤੁਹਾਨੂੰ ਨਹੀਂ ਦਿੱਤੀ ਜਾਣੀ। ਇਹ ਜਿਹੜੀ ਗੱਲ ਉਹਨਾਂ ਨੇ ਸਾਨੂੰ ਦੱਸੀ ਉਹ ਅਸੀਂ ਤੁਹਾਨੂੰ ਦੱਸ ਰਹੇ ਹਾਂ। ਉਹਨਾਂ ਨੇ ਕਿਹਾ ਕਿ ਤਾਂ ਫਿਰ ਬਾਦਲ ਸਾਹਿਬ ਫਿਰ ਕੌਣ ਲੜੂਗਾ ਇਲੈਕਸ਼ਨ, ਤੁਸੀਂ ਲੜ ਰਹੇ ਹੋ, ਤੁਸੀਂ ਲੜੋ, ਅਸੀਂ ਤੁਹਾਡੇ ਨਾਲ ਹਰ ਤਰੀਕੇ ਦੇ ਨਾਲ ਤੁਹਾਨੂੰ ਅਸੀਂ ਸਪੋਰਟ ਕਰਾਂਗੇ, ਅਸੀਂ ਤੁਹਾਡੀ ਇਲੈਕਸ਼ਨ ਲੜਾਂਗੇ। ਤਾਂ ਉਹਨਾਂ ਨੇ ਕਿਹਾ ਕਿ ਮੈਂ ਵੀ ਇਲੈਕਸ਼ਨ ਨਹੀਂ ਲੜ ਰਿਹਾ, ਤੁਸੀਂ ਵੀ ਇਲੈਕਸ਼ਨ ਨਹੀਂ ਲੜ ਰਹੇ, ਤਾਂ ਫਿਰ ਤੀਜਾ ਕੋਈ ਹੋਊਗਾ। ਉਹਨਾਂ ਨੇ ਕਿਹਾ ਕਿ ਤੀਜਾ ਕੌਣ ਹੋ ਸਕਦਾ? ਜਦੋਂ ਚਰਚਾ ਦੱਸਿਆ ਜਾ ਰਿਹਾ ਕਿ ਮਨਪ੍ਰੀਤ ਬਾਦਲ ਹੋਣਾ ਦੀ ਛਿੜੀ ਔਰ ਉਸ ਤੋਂ ਬਾਅਦ ਫਿਰ ਜਿਹੜਾ ਡਿੰਪੀ ਢਿੱਲੋਂ ਨੇ ਨਾਰਾਜ਼ਗੀ ਜ਼ਾਹਿਰ ਕੀਤੀ ਹੈ, ਮਨਪ੍ਰੀਤ ਬਾਦਲ ਹੁਣ ਵਾਪਸੀ ਕਰਨਗੇ ਜਾਂ ਹੋਏਗਾ, ਹਾਲਾਂਕਿ ਇਸ ਨੂੰ ਲੈ ਕੇ ਅਜੇ ਕੁਝ ਨਹੀਂ ਕਿਹਾ ਜਾ ਸਕਦਾ, ਪਰ ਮਨਪ੍ਰੀਤ ਬਾਦਲ ਵੀ ਬਹੁਤ ਸਰਗਰਮ ਹੈ। ਤੁਸੀਂ ਦੇਖਿਆ ਹੋ ਪਿਛਲੇ ਦਿਨੀ ਮਨਪ੍ਰੀਤ ਬਾਦਲ ਵੀ ਆਪਣੇ ਗਿੱਦੜਬਾਹਾ ਦੇ ਵਿੱਚ ਲੋਕਾਂ ਨੂੰ ਮਿਲਦੇ ਹੋਏ ਨਜ਼ਰ ਆ ਰਹੇ ਆ। ਮਨਪ੍ਰੀਤ ਬਾਦਲ ਸਰਪੰਚਾਂ ਨੂੰ ਮਿਲ ਰਹੇ ਆ, ਜਿਹੜੇ ਪੁਰਾਣੇ ਲੋਕ ਮਨਪ੍ਰੀਤ ਬਾਦਲ ਹੋਣਾ ਦੇ ਨਾਲ ਚੱਲਦੇ ਰਹੇ ਆ, ਉੱਠਦੇ ਬਹਿੰਦੇ ਰਹੇ ਆ ਜਾਂ ਦੁੱਖ ਸੁੱਖ ਦੇ ਵਿੱਚ ਨਾਲ ਮਨਪ੍ਰੀਤ ਬਾਦਲ ਹੋਣਾ ਦੇ ਖੜਦੇ ਰਹੇ ਆ, ਉਹਨਾਂ ਲੋਕਾਂ ਨੂੰ ਵੀ ਮਨਪ੍ਰੀਤ ਬਾਦਲ ਮਿਲਦੇ ਨਜ਼ਰ ਆ ਰਹੇ ਆ। ਔਰ ਉੱਨੀ ਸੌ ਪਚਾਨਵੇਂ ਤੋਂ ਲੈ ਕੇ ਦੋ ਹਜ਼ਾਰ ਸੱਤ ਤੱਕ ਯਾਨੀ ਕਿ ਚਾਰ ਇਲੈਕਸ਼ਨਾਂ ਮਨਪ੍ਰੀਤ ਬਾਦਲ ਜਿੱਤੇ ਨੇ ਉੱਥੋਂ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਤੇ। ਸ਼ੁਰੂਆਤ ਉਹਨਾਂ ਦੀ ਹੋਈ ਸੀ ਉੱਨੀ ਸੌ ਪਚਾਨਵੇਂ ਚ ਮਨਪ੍ਰੀਤ ਬਾਦਲ ਹੋਣਾ ਦੀ। ਹਾਲਾਂਕਿ ਇਸ ਤੋਂ ਪਹਿਲਾਂ ਜਦੋਂ ਗੱਲ ਕਰੀਏ ਤਾਂ ਪ੍ਰਕਾਸ਼ ਸਿੰਘ ਬਾਦਲ ਲੰਬਾ ਸਮਾਂ ਜਿੱਤਦੇ ਰਹੇ, ਲਗਾਤਾਰ ਪੰਜ ਵਾਰ ਪੰਜ ਚੋਣਾਂ ਪ੍ਰਕਾਸ਼ ਸਿੰਘ ਬਾਦਲ ਉੱਥੋਂ ਜਿੱਤੇ ਨੇ ਲਗਾਤਾਰ। ਔਰ ਉੱਨੀ ਸੌ ਉਣਹੱਤਰ ਦੀ ਗੱਲ ਕੀਤੀ ਜਾਵੇ, ਬਹੱਤਰ ਦੀ ਗੱਲ ਕੀਤੀ ਜਾਵੇ, ਸਤੱਤਰ, ਅੱਸੀ ਤੇ ਪਚਾਸੀ, ਇਹ ਚੋਣਾਂ ਪ੍ਰਕਾਸ਼ ਸਿੰਘ ਬਾਦਲ ਉੱਥੋਂ ਲੜੇ, ਜਿੱਤੇ ਵੀ। ਔਰ ਅਕਾਲੀਆਂ ਦਾ ਗੜ੍ਹ ਕਿਹਾ ਜਾਂਦਾ ਗਿੱਦੜਬਾਹਾ, ਗਿੱਦੜਬਾਹਾ ਅਕਾਲੀਆਂ ਦਾ ਗੜ੍ਹ ਆ, ਪਰ ਥੋੜੀ ਜੀ ਵਜ੍ਹਾ ਕਰਕੇ, ਥੋੜੀ ਜਿਹੀ ਚੂਕ ਕਹਿ ਲਓ ਜਾਂ ਥੋੜੀ ਜਿਹੀ ਦੀਆਂ ਥੋੜੀਆਂ ਜਿਹੀਆਂ ਵੋਟਾਂ ਕਰਕੇ ਦੋ ਹਜ਼ਾਰ ਬਾਈ ਦੀਆਂ ਚੋਣਾਂ ਦੇ ਵਿੱਚ ਡਿੰਪੀ ਢਿੱਲੋਂ ਚੋਣ ਹਾਰ ਗਏ ਸੀਗੇ। ਪਰ ਜ਼ੋਰ ਬਹੁਤ ਲਾਇਆ ਉਹਨਾਂ ਨੇ। ਹਾਲਾਂਕਿ ਡਿੰਪੀ ਢਿੱਲੋਂ ਇੱਕ ਸੋਲਿਡ ਲੀਡਰ ਨੇ ਆਪਣੇ ਹਲਕੇ ਦੇ ਵਿੱਚ, ਆਪਣੇ ਲੋਕਾਂ ਦੇ ਵਿੱਚ, ਜਿਹੜਾ ਕੰਮ ਕੋਈ ਸਰਕਾਰ ਤੋਂ ਨਹੀਂ ਹੋਣ ਵਾਲਾ ਹੁੰਦਾ, ਕਹਿੰਦੇ ਕਿ ਡਿੰਪੀ ਢਿੱਲੋਂ ਪਰਸਨਲ ਲੈਵਲ ਤੇ ਉਹ ਕੰਮ ਕਰ ਦਿੰਦੇ ਆ। ਇਸ ਤਰ੍ਹਾਂ ਦੀ ਛਵੀ ਹੈ ਡਿੰਪੀ ਢਿੱਲੋਂ ਹੋਣਾ ਦੀ ਆਪਣੇ ਇਲਾਕੇ ਦੇ ਵਿੱਚ, ਉਹਨਾਂ ਦਾ ਪੂਰਾ ਦਬਦਬਾ ਹੈ, ਪੂਰੀ ਪੈਠ ਹੈ ਡਿੰਪੀ ਢਿੱਲੋਂ ਹੋਣਾ ਦੀ। ਔਰ ਇਹ ਇਸ ਕਰਕੇ ਕਿਹਾ ਜਾ ਰਿਹਾ ਕਿਉਂਕਿ ਜਦੋਂ ਦੋ ਹਜ਼ਾਰ ਬਾਈ ਦੀਆਂ ਚੋਣਾਂ ਦੇ ਵਿੱਚ, ਵਿਧਾਨ ਸਭਾ ਚੋਣਾਂ 'ਚ ਪੂਰਾ ਲਹਿਰ ਸੀਗੀ ਵਗ ਰਹੀ ਆਮ ਆਦਮੀ ਪਾਰਟੀ ਦੀ, ਔਰ ਉਦੋਂ ਡਿੰਪੀ ਢਿੱਲੋਂ ਬਾਰਾਂ ਸੌ ਵੋਟਾਂ ਦੇ ਨਾਲ ਹਾਰੇ, ਆਮ ਆਦਮੀ ਪਾਰਟੀ ਦੇ ਜੋ ਕੈਂਡੀਡੇਟ ਸੀ ਉਹ ਤੀਸਰੇ ਨੰਬਰ ਤੇ ਰਹੇ। ਤਾਂ ਉਸ ਤੋਂ ਬਾਅਦ ਹੁਣ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਅਕਾਲੀ ਦਲ ਨੂੰ ਵੱਡਾ ਝਟਕਾ ਲੱਗ ਸਕਦਾ ਹੈ ਔਰ ਅਕਾਲੀ ਦਲ ਛੱਡਣ ਜਾ ਰਹੇ ਨੇ ਡਿੰਪੀ ਢਿੱਲੋਂ। ਡਿੰਪੀ ਢਿੱਲੋਂ ਹਾਲਾਂਕਿ ਲਗਾਤਾਰ ਨਜ਼ਰ ਆ ਰਹੇ ਸੀ ਨਾਲ ਸੁਖਬੀਰ ਸਿੰਘ ਬਾਦਲ ਹੁਣਾਂ ਦੇ, ਪਰ ਚਰਚਾ ਜਦੋਂ ਕਹਿੰਦੇ ਮਨਪ੍ਰੀਤ ਬਾਦਲ ਹੁਣਾਂ ਦੀ ਛਿੜੀ ਹੈ ਔਰ ਉਸ ਵੇਲੇ ਫਿਰ ਡਿੰਪੀ ਢਿੱਲੋਂ ਕਹਿੰਦੇ ਕਿ ਮਿਹਨਤ ਅਸੀਂ ਕੀਤੀ ਹੈ ਤਾਂ ਫਿਰ ਹੋਰ ਕੋਈ ਇੱਥੋਂ ਇਲੈਕਸ਼ਨ ਕਿਉਂ ਲੜੇ, ਇਸ ਤਰ੍ਹਾਂ ਦੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ। ਤਾਂ ਹੁਣ ਡਿੰਪੀ ਢਿੱਲੋਂ ਅੱਜ ਸ਼ਾਮ ਨੂੰ ਅਸਤੀਫਾ ਦੇ ਸਕਦੇ ਨੇ। ਹਾਲਾਂਕਿ ਜਦੋਂ ਅਸਤੀਫਾ ਦੇਣਗੇ ਮੰਨਿਆ ਉਦੋਂ ਹੀ ਜਾਏਗਾ, ਪਰ ਸਾਡੇ ਨਾਲ ਗੱਲਬਾਤ ਉਹਨਾਂ ਦੌਰਾਨ ਉਹਨਾਂ ਨੇ ਕਨਫਰਮ ਕਰ ਦਿੱਤਾ। ਡਿੰਪੀ ਢਿੱਲੋਂ ਹੁਣਾਂ ਦੇ ਕਲੋਜ਼ ਐਸੋਸੀਏਟ ਨੇ, ਪਰਿਵਾਰਕ ਮੈਂਬਰ ਨੇ, ਔਰ ਉਹਨਾਂ ਨੇ ਉਹਨਾਂ ਦੇ ਨਾਲ ਅਸੀਂ ਗੱਲ ਕੀਤੀ ਹੈ। ਉਹਨਾਂ ਨੇ ਮੇਰੇ ਨਾਲ ਗੱਲਬਾਤ ਦੌਰਾਨ ਇਹ ਕਨਫਰਮ ਕਰ ਦਿੱਤਾ ਕਿ ਬਾਈ ਜੀ ਅੱਜ ਸ਼ਾਮ ਨੂੰ ਅਸਤੀਫਾ ਦੇ ਦੇਣਗੇ। ਬਾਈ ਜੀ ਯਾਨੀ ਕਿ ਡਿੰਪੀ ਢਿੱਲੋਂ ਹੁਣਾਂ ਦੀ ਹੀ ਗੱਲ ਹੋ ਰਹੀ ਸੀ, ਹਰਦੀਪ ਸਿੰਘ ਡਿੰਪੀ ਢਿੱਲੋਂ ਦੀ। ਤਾਂ ਡਿੰਪੀ ਢਿੱਲੋਂ ਅਸਤੀਫਾ ਦੇ ਦੇਣਗੇ, ਪਰ ਜਿਸ ਤਰੀਕੇ ਦੇ ਨਾਲ ਡਿੰਪੀ ਢਿੱਲੋਂ ਲਗਾਤਾਰ ਮਿਹਨਤ ਕਰ ਰਹੇ ਸੀਗੇ ਔਰ ਲਗਾਤਾਰ ਬਹੁਤ ਕਲੋਜ਼ ਸੀਗੇ ਡਿੰਪੀ ਢਿੱਲੋਂ ਸੁਖਬੀਰ ਸਿੰਘ ਬਾਦਲ ਹੋਣਾ ਦੇ। ਹਾਲਾਂਕਿ ਰਾਜਨੀਤੀ 'ਚ ਕਿਹਾ ਜਾਂਦਾ ਹੈ ਕਿ ਕੋਈ ਕਿਸੇ ਦਾ ਪੱਕਾ ਦੋਸਤ ਨਹੀਂ, ਕੋਈ ਦੁਸ਼ਮਣ ਨਹੀਂ, ਕੋਈ ਪੱਕਾ ਸਾਥੀ ਨਹੀਂ ਹੁੰਦਾ, ਪਰ ਬਹੁਤ ਕਲੋਜ਼ ਸੀ, ਬਹੁਤ ਪਰਿਵਾਰਕ ਮੈਂਬਰਾਂ ਦੀ ਤਰ੍ਹਾਂ ਹੀ ਸੀਗੇ ਡਿੰਪੀ ਢਿੱਲੋਂ ਸੁਖਬੀਰ ਸਿੰਘ ਬਾਦਲ ਹੋਣਾ ਦੇ। ਪਰ ਹੁਣ ਜੇ ਸੁਖਬੀਰ ਸਿੰਘ ਬਾਦਲ ਹੋਣਾ ਦਾ ਸਾਥ ਛੱਡਦੇ ਆ ਤਾਂ ਫਿਰ ਦੇਖਣਾ ਹੋਏਗਾ ਕਿ ਅਗਲੀ ਰੂਪਰੇਖਾ ਕੀ ਤੈਅ ਕਰਦੇ ਆ, ਅਗਲੀ ਰਾਜਨੀਤੀ ਡਿੰਪੀ ਢਿੱਲੋਂ ਹੋਣਾ ਦੀ ਕੀ ਹੋਏਗੀ, ਕਿ ਡਿੰਪੀ ਢਿੱਲੋਂ ਕਿਸੇ ਹੋਰ ਪਾਰਟੀ ਜਾਣਗੇ। ਹਾਲਾਂਕਿ ਚਰਚਾ ਸੀਗੀ ਕਿ ਆਮ ਆਦਮੀ ਪਾਰਟੀ ਜਾ ਸਕਦੇ ਔਰ ਆਮ ਆਦਮੀ ਪਾਰਟੀ ਵੱਲੋਂ ਉਹਨਾਂ ਨੂੰ ਟਿਕਟ ਮਿਲ ਸਕਦੀ ਹੈ, ਇਸ ਤਰ੍ਹਾਂ ਦੀ ਚਰਚਾ ਸੀ। ਹਾਲਾਂਕਿ ਪਿਛਲੇ ਦਿਨੀ ਉਹਨਾਂ ਨੇ ਖਾਰਜ ਕੀਤਾ ਸੀ ਇਸ ਚਰਚਾ ਨੂੰ ਕਿ ਇਹ ਸਿਰਫ ਚਰਚਾ ਹੈ, ਹਵਾ ਹਵਾਈ ਗੱਲਾਂ ਨੇ, ਇਸ ਤਰ੍ਹਾਂ ਦਾ ਕੁਝ ਵੀ ਨਹੀਂ, ਔਰ ਇਸ ਚਰਚਾ ਨੂੰ ਉਹਨਾਂ ਨੇ ਖਾਰਜ ਕੀਤਾ ਸੀ ਡਿੰਪੀ ਢਿੱਲੋਂ ਨੇ। ਪਰ ਹੁਣ ਡਿੰਪੀ ਢਿੱਲੋਂ ਦੀ ਪੂਰੀ ਸੋਲਿਡ ਚਰਚਾ ਵੀ ਬਣੀ ਹੋਈ ਹੈ ਔਰ ਹੁਣ ਡਿੰਪੀ ਢਿੱਲੋਂ ਦੇ ਕਲੋਜ਼ ਮੈਂਬਰਸ ਨੇ ਸਾਨੂੰ ਕਨਫਰਮ ਕੀਤਾ ਇਸ ਖਬਰ ਨੂੰ। ਹਾਲਾਂਕਿ ਮਨਾਉਣ ਦੀਆਂ ਕੋਸ਼ਿਸ਼ਾਂ ਉਹਨਾਂ ਨੂੰ ਚੱਲ ਰਹੀਆਂ ਨੇ, ਲਗਾਤਾਰ ਲਗਾਤਾਰ ਉਹਨਾਂ ਨੂੰ ਕੋਸ਼ਿਸ਼ ਚੱਲ ਰਹੀ ਹੈ ਕਿ ਮਨਾ ਲਿਆ ਜਾਵੇ ਡਿੰਪੀ ਢਿੱਲੋਂ ਹੁਣਾਂ ਨੂੰ, ਕਿਉਂਕਿ ਜੇ ਡਿੰਪੀ ਢਿੱਲੋਂ ਛੱਡਦੇ ਆ ਤਾਂ ਇੱਕ ਬਹੁਤ ਵੱਡਾ ਚਿਹਰਾ ਜਿਹੜਾ ਉਹ ਅਕਾਲੀ ਦਲ ਤੋਂ ਪਾਸੇ ਹੋ ਜਾਏਗਾ, ਅਕਾਲੀ ਦਲ ਨੂੰ ਬਹੁਤ ਵੱਡਾ ਝਟਕਾ ਲੱਗੇਗਾ, ਕਿਉਂਕਿ ਜਿੱਥੇ ਕ੍ਰੈਡੀਬਿਲਟੀ ਦਾ ਸਵਾਲ ਆਉਂਦਾ ਤਾਂ ਡਿੰਪੀ ਢਿੱਲੋਂ ਉਹਨਾਂ ਲੀਡਰਾਂ ਦੇ ਵਿੱਚੋਂ ਜਿਨ੍ਹਾਂ ਨੇ ਕ੍ਰੈਡੀਬਿਲਟੀ ਆਪਣੀ ਬਣਾ ਕੇ ਰੱਖੀ। ਔਰ ਜਿਸ ਤਰੀਕੇ ਨਾਲ ਵਿਕਰਮ ਮਜੀਠੀਆ ਹੁਣਾਂ ਦਾ ਜ਼ਿਕਰ ਆਉਂਦਾ ਔਰ ਜਿਸ ਤਰੀਕੇ ਦੇ ਨਾਲ ਮਨਪ੍ਰੀਤ ਇਆਲੀ ਹੁਣਾਂ ਦਾ ਜ਼ਿਕਰ ਆਉਂਦਾ ਔਰ ਹੋਰ ਕਈ ਲੀਡਰ ਜਿਨ੍ਹਾਂ ਦਾ ਜ਼ਿਕਰ ਆਉਂਦਾ ਕਿ ਇਹਨਾਂ ਨੇ ਆਪਣੀ ਕ੍ਰੈਡੀਬਿਲਟੀ ਬਣਾ ਕੇ ਰੱਖੀ, ਆਪਣੇ ਵਰਕਰਾਂ ਦੇ ਲਈ ਜਾਨ ਲਾ ਦਿੰਦੇ ਆ, ਤਾਂ ਉਹਨਾਂ ਦੇ ਵਿੱਚੋਂ ਇੱਕ ਡਿੰਪੀ ਢਿੱਲੋਂ ਵੀ ਨੇ। ਤਾਂ ਡਿੰਪੀ ਢਿੱਲੋਂ ਜੋ ਕਿ ਹੁਣ ਪਾਰਟੀ ਛੱਡਣ ਜਾ ਰਹੇ ਆ। ਅੱਜ ਸ਼ਾਮ ਨੂੰ ਡਿੰਪੀ ਢਿੱਲੋਂ ਅਸਤੀਫਾ ਦੇ ਦੇਣਗੇ। ਇਹ ਗੱਲ ਉਹਨਾਂ ਦੇ ਬਿਲਕੁਲ ਕਲੋਜ਼ ਐਸੋਸੀਏਟ ਔਰ ਉਹਨਾਂ ਦੇ ਪਰਿਵਾਰਕ ਮੈਂਬਰ ਨੇ pro punjab tv ਦੌਰਾਨ ਗੱਲਬਾਤ ਕਰਦਿਆਂ ਕਨਫਰਮ ਕੀਤਾ ਇਸ ਖਬਰ ਨੂੰ। ਤਾਂ ਜੇ ਡਿੰਪੀ ਢਿੱਲੋਂ ਅਸਤੀਫਾ ਦਿੰਦੇ ਆ ਤਾਂ ਫਿਰ ਉਹਨਾਂ ਦੀ ਅਗਲੀ ਰਾਜਨੀਤੀ ਕਿੱਧਰ ਨੂੰ ਜਾਏਗੀ, ਅਗਲੀ ਰਣਨੀਤੀ ਉਹਨਾਂ ਦੀ ਕੀ ਹੋਏਗੀ, ਇਹ ਦੇਖਣਾ ਬਹੁਤ ਅਹਿਮ ਹੋਏਗਾ, ਬਹੁਤ ਦਿਲਚਸਪ ਹੋਏਗਾ, ਕਿਉਂਕਿ ਜਿਸ ਤਰੀਕੇ ਦੇ ਨਾਲ ਡਿੰਪੀ ਢਿੱਲੋਂ ਬਹੁਤ ਸਰਗਰਮ ਸੀਗੇ ਪਿਛਲੇ ਦਿਨਾਂ ਦੇ ਵਿੱਚ, ਲਗਾਤਾਰ ਉਹ ਪ੍ਰਕਾਸ਼ ਸਿੰਘ ਬਾਦਲ ਹੋਣਾ ਦੇ ਪੁਰਾਣੇ ਕਿੱਸੇ ਦੱਸਦੇ ਹੋਏ ਲੋਕਾਂ ਨੂੰ ਨਜ਼ਰ ਆਉਂਦੇ ਸੀਗੇ। ਉਹ ਕਹਿੰਦੇ ਸੀ ਕਿ ਜੋ ਕੰਮ ਕੀਤੇ ਆ ਬਾਦਲ ਸਾਹਿਬ ਹੋਣਾ ਨੇ ਕੀਤੇ ਆ ਔਰ ਹੁਣ ਵੀ ਤੁਸੀਂ ਲੋਕਾਂ ਨੂੰ ਜਿਤਾਓ ਔਰ ਇੱਥੇ ਗੱਪਾਂ ਮਾਰਨ ਵਾਲੇ ਤਾਂ ਬਹੁਤ ਆਉਣਗੇ। ਇਹ ਉਹਨਾਂ ਦੀ ਖੁਦ ਦੇ ਸ਼ਬਦ ਸੀਗੇ, ਉਹਨਾਂ ਦੇ ਜੋ ਉਹ ਬੋਲੇ ਸੀਗੇ ਡਿੰਪੀ ਢਿੱਲੋਂ, ਔਰ ਅਸੀਂ ਬਾਦਲ ਸਾਹਿਬ ਦੇ ਨਾਲ ਆ, ਇਹ ਗੱਲ ਉਹ ਕਹਿ ਰਹੇ ਸੀਗੇ। ਪਰ ਹੁਣ ਜੋ ਅੱਜ ਸਵੇਰੇ ਜਿਹੜੀ ਮੀਟਿੰਗ ਹੋਈ ਹੈ, ਦੱਸਿਆ ਜਾ ਰਿਹਾ, ਕਿਉਂਕਿ ਉਹਨਾਂ ਨੇ ਸਾਨੂੰ ਦੱਸਿਆ ਫੋਨ ਤੇ, ਉਹਨਾਂ ਨੇ ਕਿਹਾ ਕਿ ਅੱਜ ਸਵੇਰੇ ਬਾਦਲ ਸਾਹਿਬ ਨਾਲ ਮੀਟਿੰਗ ਹੋਈ, ਯਾਨੀ ਕਿ ਸੁਖਬੀਰ ਸਿੰਘ ਬਾਦਲ ਹੋਣਾ ਦਾ ਜ਼ਿਕਰ ਉਹ ਕਰ ਰਹੇ ਸੀਗੇ। ਉਹਨਾਂ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਬਾਦਲ ਸਾਹਿਬ ਨਾਲ ਮੀਟਿੰਗ ਹੋਈ ਔਰ ਉਦੋਂ ਜਦੋਂ ਮਨਪ੍ਰੀਤ ਬਾਦਲ ਦਾ ਜ਼ਿਕਰ ਚੱਲਿਆ ਔਰ ਫਿਰ ਜਦੋਂ ਵੋਟਾਂ ਨੂੰ ਲੈ ਕੇ ਗੱਲਬਾਤ ਹੋਈ ਤਾਂ ਉਹਨਾਂ ਨੇ ਕਿਹਾ ਕਿ ਜੀ ਮਨਪ੍ਰੀਤ ਬਾਦਲ ਲੜੂਗਾ ਤਾਂ ਫਿਰ ਜੀ ਉਹ ਕਿਸ ਤਰੀਕੇ ਦੇ ਨਾਲ ਕਿੱਧਰੋਂ ਲੜਨਗੇ, ਤਾਂ ਫਿਰ ਇਹ ਇਹ ਜਿਹੜੀ ਜਾਣਕਾਰੀ ਹੈ ਉਹਨਾਂ ਨੇ ਕਿਹਾ ਕਿ ਉਹ ਵੀ ਆਪਣੇ ਬ੍ਰਦਰ ਹੈ, ਇਸ ਤਰ੍ਹਾਂ ਦੀ ਵੀ ਜਾਣਕਾਰੀ ਉਹਨਾਂ ਨੇ ਸਾਡੇ ਨਾਲ ਸਾਂਝੀ ਕੀਤੀ ਹੈ। ਤਾਂ ਪਰ ਹੁਣ ਦੇਖਣਾ ਹੈ ਕਿ ਬ੍ਰਦਰ ਦੀ ਸਪੋਰਟ ਕੀਤੀ ਜਾਏਗੀ ਜਾਂ ਫਿਰ ਬ੍ਰਦਰ ਜੋ ਹੈ ਯਾਨੀ ਕਿ ਮਨਪ੍ਰੀਤ ਬਾਦਲ ਕੀ ਅਕਾਲੀ ਦਲ ਦੇ ਵਿੱਚ ਵਾਪਸੀ ਕਰਨਗੇ ਜਾਂ ਫਿਰ ਬੀਜੇਪੀ ਵੱਲੋਂ ਚੋਣ ਲੜਨਗੇ, ਕੀ ਹੋਏਗਾ, ਇਹ ਪੂਰੀ ਸਿਆਸਤ ਜਿਹੜੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਕਲੀਅਰ ਹੋ ਜਾਏਗੀ। ਅੱਜ ਸ਼ਾਮ ਨੂੰ ਸ਼ਾਇਦ ਡਿੰਪੀ ਢਿੱਲੋਂ ਵੀ ਕਲੀਅਰ ਕਰ ਦੇਣਗੇ ਇਸ ਮਸਲੇ ਨੂੰ, ਪਰ ਅੱਜ ਸ਼ਾਮ ਤੱਕ ਡਿੰਪੀ ਢਿੱਲੋਂ ਅਸਤੀਫਾ ਦੇ ਦੇਣਗੇ, ਇਹ ਜਾਣਕਾਰੀ ਉਹਨਾਂ ਦੇ ਬਿਲਕੁਲ ਕਲੋਜ਼ ਪਰਿਵਾਰਕ ਮੈਂਬਰ ਨੇ ਸਾਡੇ ਨਾਲ।